ਅੱਜ ਕਿਹਦੇ ਹਰਾ ਵੱਢ ਕੇ ਲੈ ਕੇ ਆਵਾਂ? ਚੱਲ ਮੱਗਰ ਤੋਂ ਪੁੱਛਦੀ ਐ, ਕੰਜਰ ਨੇ ਦੇਣਾ ਵੀ ਹੈ ਨਹੀਂ। ਹੋ ਪਿਆ ਸੁੱਤਾ। ਚੱਲ ਪੁੱਛਦੀ ਐ। ਮੱਗਰਾ, ਵੇ ਮੱਗਰਾ।
ਓ ਕੌਣ ਹੈ?
ਹਰਾ ਹੀ ਦੇ ਦੇ।
ਹਰਾ ਕਿਉਂ ਦੇ ਦੇ? ਮਸਾਂ ਬੀਜਿਆ, 5000 ਲੱਗ ਜਾਂਦਾ ਕਨਾਲ ਤੇ, ਦੇ ਦੇ ਹਰਾ। ਚੱਕ ਕੇ ਮੂੰਹ ਆ ਗਈ। ਕਿਹਤੋਂ ਪੁੱਛ ਕੇ ਆਈ ਐ?
ਫੇਰ ਕੀ ਹੋਇਆ ਕੰਜਰਾ, ਮਾਰਦਾ ਆ, ਇੰਨਾ ਖੜਾ ਆ।
ਇੰਨਾ ਖੜਾ ਤੇਰੇ ਵਾਸਤੇ ਤਾਂ ਨਹੀਂ ਬੀਜਿਆ, ਆਪਦੇ ਪਸ਼ੂਆਂ ਵਾਸਤੇ ਬੀਜਿਆ।
ਮੈਂ ਪਸ਼ੂਆਂ ਨੂੰ ਪਾਉਣਾ, ਮੈਂ ਕਿਹੜਾ ਆਪਣੇ ਖਾਣਾ?
ਆਪਨੇ ਤਾਂ ਨਹੀਂ ਖਾਣਾ, ਜੇ ਐਂ ਚਾਰ ਲੱਗ ਗਏ ਫਿਰ ਤਾਂ ਬਸ। ਕਨਾਲ ਬੀਜੀ ਸੀ, ਅੱਧੀ ਕਨਾਲ ਰਹਿ ਗਈ, ਅੱਧੀ ਕਨਾਲ ਲੈ ਆਈਆਂ ਤੇਰੇ ਵਰਗੀਆਂ ਵੱਢ ਕੇ। ਰੋਜ਼ ਕਿੱਥੋਂ ਦੇਈਏ ਅਸੀਂ?
ਜੇ ਕੋਈ ਚੋਰੀਓਂ ਲੈ ਜਾਂਦੀ, ਉਦੋਂ ਵੀ ਸਾਰਦਾ ਹੀ ਐ।
ਉਦੋਂ ਹੁਣ ਤਾਂਹੀਓ ਤਾਂ ਰਾਖੀ ਰੱਖਣ ਲੱਗ ਗਿਆ, ਇੱਥੇ ਹੁੰਨਾ ਮੈਂ ਦਿਨ ਰਾਤ।
ਮੈਂ ਪੁੱਛ ਕੇ ਲੈ ਕੇ ਜਾਂਦੀ ਆ, ਦੇ ਦੇ ਤੂੰ ਦੋ ਰੁੱਗ।
ਨਾ ਨਾ, ਹਰਾ ਨਹੀਂ ਮਿਲਦਾ, ਹਰੇ ਤੇ ਬਾਹਲੀ ਖੇਚਲਾ ਲੱਗਦੀ ਐ। ਹਾਂ, ਐਂ ਮਿਲ ਜਾਂਦਾ ਹਰਾ? ਤੇ ਦਿਨ ਰਾਤ ਇੱਥੇ ਡਿਊਟੀ ਦੇਣੀ ਪੈਂਦੀ ਐ, ਬੀਜਣਾ ਪੈਂਦਾ, ਪਾਣੀ ਲਾਉਣਾ ਪੈਂਦਾ ਐ। ਠੀਕ ਐ? ਚੋਰੀਆਂ ਤੇਰੇ ਵਰਗੀ ਤਾਂ ਚੋਰੀ ਤੋਂ ਮਿੰਟ ਮਾਰਦੀ ਐ।
ਮੈਂ ਚੋਰੀ ਆਖਿਆ ਤੈਨੂੰ? ਮੈਂ ਤਾਂ ਤੈਨੂੰ ਪੁੱਛਿਆ।
ਪੁੱਛਿਆ ਤਾਂ ਹੈਗਾ ਐ, ਫੇਰ ਵੀ ਭਾਈ ਸਾਡੇ ਕੋਲੇ ਤਾਂ ਥੋੜਾ ਹਰਾ, ਕਨਾਲ ਹੀ ਐ, ਆਪ ਨੂੰ ਨਹੀਂ ਸਰਨਾ। ਤੈਨੂੰ ਸਿੱਧੀ ਮੱਤ ਨਾਲ ਕਹਿਤਾ ਵੀ ਹੈ ਨਹੀਂ ਹਰਾ।
ਇੰਨਾ ਬਾਹਣ ਐ ਕੰਜਰਾ, ਤਾਂ ਵੀ ਮਰੂ ਮਰੂ ਕਰੀ ਜਾਂਦਾ।
ਓਏ ਬਾਣ ਤਾਂ ਹੈਗਾ, ਫਿਰ ਤੇਰੇ ਵਾਸਤੇ ਤਾਂ ਨਹੀਂ ਬੀਜਿਆ, ਆਪਦੇ ਵੀ 10 ਪਸ਼ੂ ਖੜੇ ਆ, ਉਹਨਾਂ ਨੂੰ ਪਾਉਣਾ ਹੈ। ਵਢਾਉਣ ਵਾਸਤੇ ਥੋੜੀ ਬੀਜਿਆ, ਖਰਚਾ ਆਉਂਦਾ ਇਹ ਤੇ। ਬੀ ਕਿੰਨਾ ਮਹਿੰਗਾ, ਫਿਰ ਰੇਹਾਂ ਸਪਰੇਆਂ ਆ ਜਾਂਦੀਆਂ, ਪਾਣੀ ਲਾਉਣਾ ਪੈਂਦਾ ਹੈ। ਤੇਰੇ ਵਾਸਤੇ ਥੋੜੀ ਬੀਜਿਆ। ਕਨਾਲ ਬੀਜੀ ਸੀ, ਅੱਧੀ ਕਨਾਲ ਤਾਂ ਹੀ ਵੱਢ ਕੇ ਲੈ ਆਈਆਂ ਤੁਸੀਂ, ਅੱਧੀ ਕਨਾਲ ਰਹਿ ਗਈ, ਤਾਂ ਤਾਂ ਇੱਥੇ ਮੈਂ ਮੰਜਾ ਡਾਹ ਲਿਆ, ਰਾਖੀ ਰੱਖਦਾ, ਇੱਥੇ ਹੁੰਦਾ ਦਿਨ ਰਾਤ ਮੈਂ।
ਹੁਣ ਮੈਂ ਤੇਥੋਂ ਪੁੱਛ ਕੇ ਲਿਆਨੀ ਆ, ਜੇ ਮੈਂ ਚੋਰੀ ਲੈ ਜਾਂਦੀ ਫੇਰ ਮੇਰਾ ਕੀ ਕਰਦਾ?
ਕਰਦਾ ਕਿਉਂ ਨਾ, ਮੈਂ ਲੱਤ ਬੰਨ੍ਹ ਲੈਂਦਾ ਤੇਰੀ, ਚੋਰੀਓਂ ਲੈ ਜਾਏਂਗੀ? ਇੱਥੇ ਹੁੰਨਾ ਮੈਂ, ਕਿਵੇਂ ਚੋਰੀਓਂ ਲੈ ਜਾਏਂਗੀ?
ਚੱਲ ਦੇਖਦੇ ਆ ਫਿਰ।
ਦੇਖਣ ਨੂੰ ਕੀ ਕਰ ਦੇਂਗੀ?
ਹੁਣ ਤਾਂ ਰੁੱਗ ਪੁੱਛੇਗਾ, ਫਿਰ ਚਾਰ ਪੰਡਾਂ ਬੰਨ੍ਹ ਕੇ ਲੈ ਕੇ ਆਉਂਗੀ, ਫਿਰ ਤਾਂ ਠਾਂ ਜੇ ਝਾਕੇਗਾ।
ਤਾਂ ਠਾਂ ਵਾਲੀ ਕਿਹੜੀ ਗੱਲ ਐ? ਫਿਰ ਗੁੱਸੇ ਹੋਣ ਵਾਲੀ ਤੂੰ ਤਾਂ ਗੱਲ ਪੈਣੀ ਐ। ਗਲ ਵਾਲੀ ਕਿਹੜੀ ਗੱਲ ਐ? ਸਾਡਾ ਆਪਦਾ ਹਰਾ ਕਿਉਂ ਦੇ ਦਈਏ? ਬੀਜਿਆ ਅਸੀਂ।
ਫਿਰ ਅਸੀਂ ਕਿੱਥੋਂ ਵੱਢੀਏ?
ਤੁਸੀਂ ਘਾਹ ਖੋਤੋਂ, ਮੀਂਹ ਪੈ ਗਿਆ, ਇੰਨਾ ਘਾਹ ਖੜਾ ਹੈਗਾ। ਹੁਣ ਰੋਜ਼ ਇੱਕ ਅੱਧੇ ਵਾਰੀ ਹੁੰਦਾ, ਹੁਣ ਰੋਜ਼ ਰੋਜ਼ ਤੁਹਾਨੂੰ ਕਿੱਥੋਂ ਦੇਈਏ?
ਚੱਲ ਕੋਈ ਨਾ ਕੰਜਰਾ, ਰਾਖੀ ਰੱਖ ਲੈ, ਦੇਖੂੰਗੀ ਤੈਨੂੰ।
ਦੇਖਣ ਨੂੰ ਤੂੰ ਜੱਜ ਐ, ਜਾ ਭੱਜ, ਨਹੀਂ ਦਿੰਦੇ ਹਰਾ। ਐਈਂ ਮਿਲ ਜਾਂਦਾ ਹਰਾ? ਰੋਜ਼ ਚੱਕ ਕੇ ਪੱਲੀ ਜੀ ਆ ਜੂਗੀ ਹਰਾ। ਇੱਥੇ ਹੀ ਐ ਮੈਂ, ਪੂਰੀ ਡਿਊਟੀ ਮੇਰੀ ਇੱਥੇ ਹੀ ਐ, ਕਿਤੇ ਨਹੀਂ ਜਾਂਦਾ। ਮੈਨੂੰ ਪਾਣੀ ਪੀ ਆਉਣ ਦੇ, ਮੂੰਹ ਧੋ ਆਉਣ ਦੇ, ਨੀਂਦ ਆਈ ਜਾਂਦੀ ਸੀ। ਫੇਰ ਦੇਣਾ ਇੱਥੇ ਡਿਊਟੀ ਲਾਉਣਾ ਪੱਕੀ। ਚਾਹ ਘੁੱਟ ਦਿਨ ਰਾਤ ਇੱਥੇ ਹੀ ਐ। ਅੱਧੀ ਕਨਾਲ ਤਾਂ ਕੱਟੀ ਨਾ। ਆਏ ਹਾਏ ਹਾਏ ਹਾਏ।
ਬਾਪੂ ਕਹਿੰਦੇ ਹਰਾ ਤਾਂ ਨਹੀਂ ਵੱਢਿਆ?
ਨਾ ਨਾ, ਵੱਢਣ ਨਹੀਂ ਦਿੱਤਾ ਮੈਂ। ਆਈ ਸੀ ਇੱਕ ਕਿ ਹਰਾ ਦੇ ਦੇ, ਇੰਨਾ ਤੁਹਾਡੇ ਹਰਾ, ਐ ਕੀ ਕਰੋਗੇ, ਮੈਂ ਚੋਰੀਓਂ ਲੈ ਜੂ ਵੱਢ ਕੇ। ਮੈਂ ਕਿਹਾ ਲੈ ਜੀਂ ਚੋਰੀਓਂ, ਤੂੰ ਆਈਂ ਤਾਂ ਸਹੀ, ਇੱਥੇ ਮੇਰੇ ਕੋਲ ਖੂੰਡਾ, ਮੈਂ ਇੱਥੇ ਹੁੰਨਾ ਦਿਨ ਰਾਤ।
ਵੱਢਣ ਨਾ ਦੇਈਂ ਭਰਾਵਾ, ਬਾਹਲਾ ਖਰਚਾ ਹੋਇਆ।
ਮੈਂ ਕਿਹਾ ਮੈਂ ਤਿੱਪ ਵੀ ਨਹੀਂ, ਟਾਂਡਾ ਵੀ ਨਹੀਂ ਵੱਢਣ ਦਿੰਦਾ, ਇੱਥੇ ਹੀ ਐ। ਤੂੰ ਐਂ ਕਰੀਂ, ਚਾਹ ਘੁੱਟ ਫੜਾ ਜੀਂ ਮੇਰਾ ਰਾਤ ਦਾ ਤੇ ਰੋਟੀ ਫੜਾ ਜੀਂ, ਚੰਗਾ?
ਬਾਪੂ, ਮੈਂ ਹੁਣੇ ਲੈ ਕੇ ਆ ਗਿਆ, ਹਰਾ ਨਾ ਵੱਢਣ ਦੇਈਂ।
ਜਾ ਪੁੱਤ ਬਣ ਕੇ, ਹਾਂ, ਤੇ ਇੱਕ ਐਂ ਕਰੀਂ, ਪਊਆ ਫੜ ਲਿਆਈਂ, ਚੰਗਾ?
ਚੰਗਾ, ਕੋਈ ਚੱਕਰ ਨਹੀਂ, ਤੂੰ ਇੱਥੇ ਹੀ ਡਿਊਟੀ ਲਾ।
ਹਾਂ, ਮੈਂ ਇੱਥੇ ਹੀ ਆ ਬਸ। ਜਾ ਪੁੱਤ ਬਣ ਕੇ ਲਿਆ ਰੋਟੀ ਰੂਟੀ ਫੜ ਕੇ, ਇੱਥੇ ਫੜਾ ਜਾ ਕਰੀਂ ਮੇਰੀ, ਤੇ ਮੈਂ ਇੱਥੇ ਹੀ ਆ, ਟਾਂਡਾ ਨਹੀਂ ਵੱਢਣ ਦਿੰਦਾ।
ਲੈ ਮਗਰਾ, ਇੰਨੇ ਚ ਰੋਟੀ ਲੈ ਕੇ ਆਉਂਦਾ ਮੁੰਡਾ ਤੇ 10 ਮਿੰਟ ਢੂਈ ਸਿੱਧੀ ਕਰ ਲੈ, ਫੇਰ ਰੋਟੀ ਖਾ ਕੇ ਫੇਰ ਡਿਊਟੀ ਲਾਵਾਂਗੇ। ਕੱਟ ਦੇ। ਕਿੰਨੇ ਦੀ ਹੋ?